ਅਸਲਾਮੁ ਅਲੈਕੁਮ। ਉਮੀਦ ਕਰਨੀ ਆ ਤੁਸੀਂ ਸਾਰੇ ਖੈਰੀਅਤ ਨਾਲ ਹੋਵੋਗੇ। C M Bhagwant Mann ਆਏ ਦਿਨ ਕਿਸੇ ਨਾ ਕਿਸੇ ਵਿਵਾਦ ਵਿੱਚ ਫਸੇ ਨਜ਼ਰ ਆਉਂਦੇ ਨੇ ਤੇ ਇੱਕ ਹੋਰ ਜਿਹੜਾ ਨਵਾਂ ਵਿਵਾਦ ਉਹਨਾਂ ਦੇ ਖਿਲਾਫ ਖੜਾ ਹੋ ਰਿਹਾ ਔਰ ਜ਼ੋਰ ਪਕੜਦਾ ਜਾ ਰਿਹਾ, ਉਹ ਹੈਗਾ ਵਾ ਪੰਦਰਾਂ ਅਗਸਤ ਵਾਲੇ ਦਿਨ ਜਿਹੜੀ ਉਹਨਾਂ ਨੇ ਸ਼ੀਸ਼ੇ ਦੇ ਪਿੱਛੇ ਖੜੇ ਹੋ ਕੇ ਤਕਰੀਰ ਕੀਤੀ ਸੀਗੀ, ਖਿਤਾਬ ਕੀਤਾ ਸੀਗਾ। ਇਹ ਵਿਵਾਦ ਕਿਉਂ ਜ਼ੋਰ ਪਕੜਦਾ ਜਾ ਰਿਹਾ ਹੈ, ਇਸ ਦੇ ਮੁਤਲਕ ਅਸੀਂ ਅੱਜ ਦੀ ਵੀਡੀਓ ਦੇ ਵਿੱਚ ਜਾਣਾਂਗੇ। ਸੋ ਚੱਲ ਕੇ ਵੀਡੀਓ ਵੇਖਣੀ ਆ, ਫਿਰ ਕਰਨੇ ਆ ਉਸ ਤੇ ਵਿਚਾਰ। ਗੋ।
ਬਲੂ ਬੁੱਕ ਜਿਹੜੀ ਜ਼ੈਡ ਪਲੱਸ ਸਿਕਿਉਰਿਟੀ ਦੀ ਕਹਿੰਦੀ ਆ, ਉਹਦੇ 'ਚ ਕਹਿੰਦੀ ਹੈ ਕਿ ਸੀਐਮ ਜਿਹਨੂੰ ਇਹ ਸੁਰੱਖਿਆ ਦਿੱਤੀ ਗਈ ਹੈ, ਅਗਰ ਉਹਦੀ ਜਾਨ ਨੂੰ ਖਤਰਾ, ਜੋ ਬਲੂ ਬੁੱਕ ਦੇ ਵਿੱਚ ਡਿਸਕ੍ਰਾਈਬ ਹੋਏਗਾ, ਉਹਨਾਂ ਨੇ ਲਿਖ ਕੇ ਭੇਜਣਾ, ਇਨ ਬਿਨ ਪੰਜਾਬ ਦੀ ਪੁਲਿਸ ਨੂੰ ਉਹ ਲਾਗੂ ਕਰਨਾ ਪੈਣਾ। ਇਨ ਬਿਨ, ਉਹ 'ਚ ਬਿੰਦੀ ਨਹੀਂ ਚੇਂਜ ਕਰ ਸਕਦੇ। ਪਚਵੰਜਾ ਜਿਹੜੇ ਨਾ ਜ਼ੈਡ ਪਲੱਸ ਦੇ ਵਿੱਚ ਸਿਕਿਉਰਿਟੀ ਆਫੀਸਰਸ ਜਿਹੜੇ ਆ, ਉਹਨੂੰ ਮਿਲਦੇ ਜਿਹਨੂੰ ਜ਼ੈਡ ਪਲੱਸ ਸੁਰੱਖਿਆ ਮਿਲੀ ਹੋਵੇ। ਦਸ ਉਹਦੇ ਚ ਕਮਾਂਡੋ ਟ੍ਰੇਨਡ ਹੁੰਦੇ ਆ ਤੇ ਬਾਕੀ ਸੀਆਰਪੀਐਫ ਦੇ ਜਵਾਨ ਹੁੰਦੇ ਆ, ਬਾਕੀ ਰਾਊਂਡ ਦਾ ਕਲੌਕ ਵਾਲੇ ਹੁੰਦੇ ਆ, ਵਾਚਰ ਹੁੰਦੇ ਆ, ਅਲੱਗ-ਅਲੱਗ ਤਰ੍ਹਾਂ ਦੇ ਹੁੰਦੇ ਆ। ਯਾਰ, ਉਹ ਤੁਸੀਂ ਇਸੇ ਕਰਕੇ ਦਿੱਤੀ ਜਾਂਦੀ ਹੈ ਕਿ ਉਹਨੂੰ ਇੰਟੈਲੀਜੈਂਸ ਬਿਊਰੋ ਨੇ ਦੱਸਿਆ ਕਿ ਇਹਨੂੰ ਕਿਸੇ ਪਾਸਿਓਂ ਵੀ ਹਮਲਾ ਹੋ ਸਕਦਾ। ਭਗਵੰਤ ਸਿੰਘ ਮਾਨ ਨੇ ਦੀ ਸਰਕਾਰ 'ਚ ਜਦੋਂ ਦਾ ਅੰਮ੍ਰਿਤਪਾਲ ਦੇ ਖਿਲਾਫ ਆਪਰੇਸ਼ਨ ਹੋਇਆ, ਇਹ ਰਡਾਰ ਤੇ ਆ। ਇਹ ਤੇ ਕੋਈ ਸ਼ੱਕ ਨਹੀਂ। ਹੁਣ ਗੁਰਪਤਵੰਤ ਸਿੰਘ ਪੰਨੂ ਜਿਹੜਾ ਸਿੱਖ ਫॉर ਜਸਟਿਸ ਦਾ, ਉਹਨੇ ਸ਼ਰੇਆਮ ਕਿਹਾ ਨਾ ਬਈ ਜਿਹੜਾ ਭਗਵੰਤ ਸਿੰਘ ਮਾਨ ਨੂੰ ਰੋਕੇਗਾ, ਮੈਂ ਉਹਨੂੰ ਇੱਕ ਕਰੋੜ ਦਊਂਗਾ। ਤੁਸੀਂ ਦੱਸੋ, ਇਹ ਛੋਟੀ ਗੱਲ ਹੈ? ਏਡੀ ਵੱਡੀ ਧਮਕੀ ਆਈ ਹੈ ਤੇ ਇੰਟੈਲੀਜੈਂਸ ਬਿਊਰੋ ਨੇ, ਕੇਂਦਰ ਦੀ ਜ਼ੈਡ ਪਲੱਸ ਸਿਕਿਉਰਿਟੀ ਦੀ ਬਲੂ ਬੁੱਕ ਨੇ ਪ੍ਰੋਟੋਕੋਲ ਨੂੰ ਫਾਲੋ ਕਰਨਾ। ਉਹਨਾਂ ਨੂੰ ਕੋਈ ਲੈਣਾ ਦੇਣਾ ਨਹੀਂ ਹੈ ਇੱਥੇ ਦੀ ਸਿਆਸਤ ਨਾਲ। ਉਹਨਾਂ ਨੂੰ ਕੀ, ਜ਼ੈਡ ਪਲੱਸ ਆਫੀਸਰਸ ਜਿਹੜੇ ਹੈਗੇ, ਉਹਨਾਂ ਨੂੰ ਕੋਈ ਲੈਣਾ ਦੇਣਾ ਨਹੀਂ। ਉਹਨਾਂ ਨੇ ਜੋ ਉਹਨਾਂ ਦੀ ਬਲੂ ਬੁੱਕ ਕਹਿੰਦੀ ਹੈ, ਇਨ ਬਿਨ ਉਹਨਾਂ ਨੇ ਡੀਜੀ ਨੂੰ ਕਹਿਣਾ ਇਹਨੂੰ ਲਾਗੂ ਕਰੋ। ਸਿਆਸਤਦਾਨਾਂ ਨੇ ਸਿਆਸਤ ਕਰਨੀ ਹੁੰਦੀ, ਲੇਕਿਨ ਗੱਲ ਇਹ ਹੈ ਕਿ ਪੰਜਾਬ ਦੇ ਵਿੱਚ ਥ੍ਰੈਟ ਹੈਗੀ ਹੈ ਗਰਮ ਖਿਆਲੀਆਂ ਦੀ, ਇਹਦੇ 'ਚ ਕੋਈ ਸ਼ੱਕ ਨਹੀਂ ਹੈਗਾ। ਔਰ ਦੂਜਾ, ਜਿਹੜੇ ਹਥਿਆਰ, ਡਰੱਗਸ ਫੜੀਆਂ ਜਾ ਰਹੀਆਂ, ਇਹ ਪੰਜਾਬ ਬੜੇ ਨਾਜ਼ੁਕ ਦੌਰ ਤੇ ਆ। ਔਰ ਜਿਹੜਾ ਇਹ ਅਦਰਵਾਈਜ਼ ਦੇਖੋ, ਸਿਕਿਉਰਿਟੀ ਜਿਹੜੀ ਹੈ ਜ਼ੈਡ ਵੀ ਦਿੱਤੀ ਜਾ ਸਕਦੀ ਹੈ, ਵਾਈ ਪਲੱਸ ਵੀ ਦਿੱਤੀ ਜਾ ਸਕਦੀ। ਵਾਈ ਪਲੱਸ 'ਚ ਗਿਆਰਾਂ ਕਮਾਂਡ ਹੁੰਦੇ ਸੀਆਰਪੀਐਫ ਦੇ ਜਵਾਨ, ਜ਼ੈਡ ਦੇ ਵਿੱਚ ਕਮਾਂਡੋ ਹੁੰਦੇ ਆ, ਚਾਰ ਕਮਾਂਡੋ ਹੁੰਦੇ ਆ, ਬਾਕੀ ਸੀਆਰਪੀਐਫ ਦੇ ਜਵਾਨ ਹੁੰਦੇ ਆ ਜਾਂ ਹੋਰ ਆਈਟੀਬੀਪੀ ਦੇ ਜਵਾਨ ਹੁੰਦੇ ਆ। ਲੇਕਿਨ ਜ਼ੈਡ ਪਲੱਸ ਜਿਹੜੀ ਆ ਉਹ ਇੰਟੈਲੀਜੈਂਸ, ਹਿੰਦੁਸਤਾਨ 'ਚ ਕਿੰਨਿਆਂ ਕੋਲ ਜ਼ੈਡ ਪਲੱਸ ਆ ਯਾਰ? ਚਾਲੀ ਬੰਦਿਆਂ ਕੋਲ ਜ਼ੈਡ ਪਲੱਸ ਆ। ਇਹਦਾ ਮਤਲਬ ਹਾਈ ਥ੍ਰੈਟ ਤੇ ਆ। ਤੁਹਾਨੂੰ ਪਤਾ ਇੱਕ ਵਾਰ ਬਿਕਰਮ ਮਜੀਠੀਆ ਨੂੰ ਵੀ ਜ਼ੈਡ ਪਲੱਸ ਮਿਲੀ ਸੀ? ਇਹ ਬਹੁਤ ਘੱਟ ਲੋਕਾਂ ਨੂੰ ਪਤਾ ਹੋਣਾ। ਬਿਕਰਮ ਮਜੀਠੀਏ ਕੋਲ ਰਹੀ ਹੈ, ਸੁਖਬੀਰ ਬਾਦਲ ਕੋਲ ਰਹੀ ਹੈ, ਪ੍ਰਕਾਸ਼ ਸਿੰਘ ਬਾਦਲ ਕੋਲ ਰਹੀ ਹੈ, ਕੈਪਟਨ ਅਮਰਿੰਦਰ ਸਿੰਘ ਕੋਲ ਰਹੀ ਹੈ ਜ਼ੈਡ ਪਲੱਸ। ਔਰ ਭਗਵੰਤ ਸਿੰਘ ਮਾਨ ਨੂੰ ਜ਼ੈਡ ਪਲੱਸ ਇਸੇ ਕਰਕੇ ਦਿੱਤੀ ਗਈ ਕਿਉਂਕਿ ਪੰਜਾਬ ਦੇ ਵਿੱਚ ਜਿਹੜਾ ਗਰਮ ਖਿਆਲੀਆਂ ਦਾ ਦਬਦਬਾ ਹੈ ਜਾਂ ਜ਼ਮੀਨ ਦੇ ਹੇਠਾਂ ਵਾਲਾ ਕਰੰਟ ਹੈ, ਉਹ ਵੱਧਦਾ ਜਾ ਰਿਹਾ ਬਹੁਤ ਜ਼ਿਆਦਾ।
ਜੇ ਪ੍ਰਕਾਸ਼ ਸਿੰਘ ਬਾਦਲ ਨੂੰ ਵੀ ਜ਼ੈਡ ਪਲੱਸ ਸਿਕਿਉਰਿਟੀ ਦਿੱਤੀ ਗਈ ਸੀ, ਆਜ਼ਾਦੀ ਤਾਂ ਉਹਨਾਂ ਤੇ ਵੀ ਭਾਸ਼ਣ ਦਿੱਤਾ ਹੋਣਾ, ਕਿ ਉਹਨਾਂ ਨੇ ਵੀ ਫਿਰ ਇਸੇ ਤਰ੍ਹਾਂ ਸ਼ੀਸ਼ੇ ਦੇ ਪਿੱਛੇ ਖੜ੍ਹ ਕੇ ਦਿੱਤਾ ਸੀ ਕਿ ਉਦੋਂ ਇਕੱਲੇ ਹੀ ਖੜ੍ਹੇ ਸੀ?
ਨਹੀਂ, ਦੇਖੋ, ਵਕਤ ਦਾ ਫਰਕ ਹੁੰਦਾ। ਮੈਂ ਤੁਹਾਨੂੰ ਹੁਣ ਇਹ ਦੱਸ ਕੇ ਹਟਿਆ ਕਿ ਇਹ ਜਿਹੜਾ ਇਹ ਜਿਹੜਾ ਵਕਤ ਹੈਗਾ ਨਾ, ਇਹ ਵਕਤ ਹਾਈ ਥ੍ਰੈਟ ਜ਼ੋਨ ਹੈ। ਅੰਮ੍ਰਿਤਪਾਲ ਸਿੰਘ ਖਾਲਸਾ ਪ੍ਰਕਾਸ਼ ਸਿੰਘ ਬਾਦਲ ਵੇਲੇ ਨਹੀਂ ਆਇਆ ਸੀ। ਜੇ ਆਇਆ ਹੁੰਦਾ ਸ਼ਾਇਦ ਤਖਤਾ ਹੀ ਪਲਟ ਦਿੰਦੇ ਪੰਥਕ ਵੋਟਾਂ ਨਾਲ। ਉਦੋਂ ਵਕਤ ਨਹੀਂ ਆਇਆ ਸੀ ਉਹ। ਨਾ ਸਰਬਜੀਤ ਸਿੰਘ ਖਾਲਸਾ ਦਾ ਇੰਨਾ ਉਦੇ ਪੰਜਾਬ 'ਚ ਹੋਇਆ ਸੀ, ਨਾ ਗੁਰਪਤਵੰਤ ਸਿੰਘ ਪੰਨੂ ਦੀ ਇੰਨੀਆਂ ਥ੍ਰੈਟ ਸੀਗੀਆਂ। ਦੇਖੋ, ਇਹ ਏਜੰਸੀਆਂ ਦਾ ਵਰਕ ਹੈ। ਏਜੰਸੀਆਂ ਨੇ ਆਪਣਾ ਜਿਹੜਾ ਬਲੂ ਬੁੱਕ ਦਾ ਡਿਜ਼ਾਈਨ ਆ ਉਹਨੂੰ ਲਾਗੂ ਕਰਨਾ ਤੇ ਉਹਨਾਂ ਨੇ ਕਰਨਾ।
ਡਾਕਟਰ ਸਾਹਿਬ, ਉਹ ਤਾਂ ਸੰਵਿਧਾਨਕ ਤਰੀਕੇ ਨਾਲ ਜਿੱਤੇ ਆ, ਉਹ ਕਹਿੰਦੇ ਅਸੀਂ ਤਾਂ ਗੱਲ ਹੀ ਨਹੀਂ ਕਰਦੇ ਖਾਲਿਸਤਾਨ ਦੀ, ਸਰਬਜੀਤ ਖਾਲਸਾ ਨੇ ਗੱਲ ਕਰਤੀ ਹੈ, ਹੁਣ ਕਾਹਦਾ ਡਰ ਰਹਿ ਗਿਆ ਉਹਨਾਂ ਤੋਂ?
ਨਹੀਂ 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 ਨਹੀਂ, ਉਹਨਾਂ ਕੋਲ ਦੁਬਾਰਾ ਪੁੱਛੋ। ਜੇ ਅੱਜ ਉਹ ਉਹ ਜਿੱਤੇ ਨੇ ਤੇ ਉਹ ਪ੍ਰੋ ਖਾਲਿਸਤਾਨ ਪ੍ਰੋ ਖਾਲਿਸਤਾਨ ਦੀਆਂ ਜਿਹੜੀਆਂ ਆਪਣੇ ਨਾਅਰੇ ਨੇ ਜਾਂ ਪ੍ਰੋ ਕੱਟੜਪੰਥੀਆਂ ਦੀ, ਗਰਮ ਖਿਆਲੀਆਂ ਦੀ, ਖਾਲਿਸਤਾਨ ਸਮਰਥਕਾਂ ਦੀ ਵੋਟ ਨਾਲ ਜਿੱਤੇ। ਅੱਜ ਜੋ ਮਰਜ਼ੀ ਕਹੀ ਜਾਣ, ਇੱਦਾਂ ਨਹੀਂ ਹੁੰਦਾ। ਹੁਣ ਵਿਚਕਾਰ ਦੀ ਡੈਮੋਕ੍ਰੈਟਿਕ ਗੱਲ ਕਰਦੇ ਆ ਕਿ ਅਸੀਂ ਇਸ ਆਜ਼ਾਦ ਕਰਾਉਣ ਲਈ ਬੜੇ ਡੈਮੋਕ੍ਰੈਟਿਕ ਤਰੀਕੇ ਨਾਲ ਗੱਲਾਂ ਕਰਾਂਗੇ। ਸਰਬਜੀਤ ਸਿੰਘ ਖਾਲਸਾ ਇਹ ਗੱਲ ਕਰਦੇ ਆ। ਔਰ ਲੇਕਿਨ ਗੱਲ ਇਹ ਹੈਗੀ ਹੈ ਕਿ ਸਿਕਿਉਰਿਟੀ ਗਲਾਸ ਦੇ ਪਿੱਛੇ ਜਾਂ ਉਹਦੇ ਜਿਹੜਾ ਵਾ ਬੁਲਟ ਪ੍ਰੂਫ ਗਲਾਸ ਦੇ ਪਿੱਛੇ ਭਾਸ਼ਣ ਦੇਣਾ, ਇਹ ਪੰਜਾਬ ਦਾ ਮੁੱਦਾ ਨਹੀਂ ਹੈਗਾ। ਪੰਜਾਬ ਦਾ ਮੁੱਦਾ ਸਾਡਾ ਜਿਹੜਾ ਹੈਗਾ ਉਹ ਹੋਰ ਹੈਗੇ ਆ। ਪੰਜਾਬ ਇਹ ਸਿਆਸਤਦਾਨਾਂ ਨੇ, ਮੈਂ ਤੁਹਾਨੂੰ ਅੱਗੇ ਦੱਸਿਆ, ਸਿਆਸਤ ਕਰਨੀ ਹੈ। ਜਦੋਂ ਇਹਨਾਂ ਦਾ ਸਰਕਾਰ ਆਏਗੀ, ਭਗਵੰਤ ਮਾਨ ਵੀ ਇੱਦਾਂ ਹੀ ਸਿਆਸਤ ਕਰਦੇ ਹੁੰਦੇ ਸੀ, ਉਹ ਘੇਰ ਲਓ ਇਹਨਾਂ ਨੂੰ ਪਿੰਡਾਂ 'ਚ, ਇਹਨਾਂ ਨੂੰ ਰੋਕੋ, ਇਹਨਾਂ ਨੂੰ ਸਵਾਲ ਪੁੱਛੋ, ਇਹਨਾਂ ਨੂੰ ਜਾਣ ਨਾ ਦਿਓ, ਡਰੱਗ ਨਾਲ ਅਸੀਂ ਇੱਕ ਹਫ਼ਤੇ 'ਚ ਬੇਅਦਬੀਆਂ ਖਤਮ ਕਰਾਂਗੇ। ਉਹਨਾਂ ਨੇ ਆਪਣੀ ਸਿਆਸਤ ਕੀਤੀ, ਸਿਆਸਤ ਕਰਕੇ ਉਹਨਾਂ ਨੇ ਸਰਕਾਰ 'ਚ ਆਏ। ਇਹ ਆਪਣੀ ਸਿਆਸਤ ਕਰਦੇ ਪਏ ਆ। ਦੇਖੋ, ਸਿਆਸਤ ਨਾਲੋਂ ਹਟ ਕੇ ਮੇਰੀ ਆਪਣੀ ਸਮਝ ਹੈ ਕਿ ਪੰਜਾਬ ਦੇ ਮੁੱਦਿਆਂ ਦੀ ਸਿਆਸਤ ਕਰੋ ਯਾਰ। ਭਗਵੰਤ ਸਿੰਘ ਮਾਨ ਵੀ ਬਹੁਤ ਸੋਹਣਾ ਬੋਲਦੇ ਨੇ, ਬਹੁਤ ਸੋਹਣੀਆਂ ਗੱਲਾਂ ਕਰਦੇ ਨੇ, ਲੇਕਿਨ ਪ੍ਰੈਕਟੀਕਲ ਉਹਨੂੰ ਲਾਗੂ ਕਰੋ ਤਾਂ ਕਿ ਇਹ ਜਿਹੜੀਆਂ ਗੱਲਾਂ ਹੈਗੀਆਂ। ਭਗਵੰਤ ਸਿੰਘ ਮਾਨ ਤਾਂ ਅਕਸਰ ਵੈਸੇ ਕਹਿੰਦੇ, ਉਹਨਾਂ ਦੀ ਜ਼ੁਬਾਨ ਹੁੰਦੀ ਆ, ਕਹਿੰਦੇ ਯਾਰ ਇਹਨਾਂ ਕੋਲ ਮੁੱਦੇ ਹੈ ਨਹੀਂ, ਅਸੀਂ ਕੰਮ ਕਰਦੇ ਪਏ ਹਾਂ, ਇਹਨਾਂ ਨੇ ਬੇਵਜ੍ਹਾ ਸਾਨੂੰ ਉਲਝਾਉਂਦੇ ਨੇ ਮੁੱਦਿਆਂ 'ਚ। ਲੇਕਿਨ ਗੱਲ ਇਹ ਹੈ ਕਿ ਪੰਜਾਬ 'ਚ ਡਰੱਗ ਦਾ ਮੁੱਦਾ ਤਾਂ ਹੈਗਾ। ਅਜੇ ਚਾਰ ਦਿਨ ਪਹਿਲਾਂ ਬਠਿੰਡੇ 'ਚ ਇੱਕੋ ਦਿਨ 'ਚ ਤਿੰਨ ਮੌਤਾਂ ਹੋਈਆਂ। ਪੰਜਾਬ ਦੇ ਡੀਜੀਪੀ ਗੌਰਵ ਯਾਦਵ, ਸਾਰੀ ਪੁਲਿਸ ਫੋਰਸ ਜ਼ਮੀਨੀ ਪੱਧਰ ਦੇ ਉੱਤੇ ਆਪਰੇਸ਼ਨ ਕਰ ਰਹੀ ਹੈ, ਲੱਗੇ ਹੋਏ ਨੇ।
ਡਰੱਗ ਫੜੀਆਂ ਵੀ ਜਾ ਰਹੀਆਂ, ਡਰੱਗ ਮਨੀ ਵੀ ਫੜੀ ਜਾ ਰਹੀ ਹੈ, ਲੇਕਿਨ ਗੱਲ ਇਹ ਹੈਗੀ ਹੈ ਕਿ ਜਦੋਂ ਤੱਕ ਤੁਸੀਂ ਕੇਂਦਰ ਦੇ ਨਾਲ ਆਪਣੇ ਕਨਫਲਿਕਟ, ਜਿੰਨੀ ਕੇਂਦਰ ਦੇ ਨਾਲ ਸਾਡੀਆਂ ਝਗੜੇ ਆ, ਉਹਨੂੰ ਥੋੜ੍ਹਾ ਵਿਰਾਮ ਦੇ ਕੇ ਅਸੀਂ ਬਾਰਡਰ ਦੇ ਉੱਤੇ ਕਿਵੇਂ ਟਾਈਟ ਕਰ ਸਕਦੇ ਹਾਂ, ਡਰੱਗਸ ਨਾ ਆਉਣ ਉੱਥੇ, ਪੰਜਾਬ ਦੇ ਵਿੱਚ ਘਰੇਲੂ ਖਪਤ ਨਾ ਹੋਵੇ, ਨੌਜਵਾਨ ਇੱਥੋਂ ਦਾ ਇੱਥੇ ਹੀ ਰਹਿਣਾ। ਹੁਣ ਬਾਹਰ ਜਾਣ ਦੇ ਇਕੱਲਾ ਮੁੱਦਾ ਇਹ ਨਹੀਂ ਹੈਗਾ ਕਿ ਇੱਥੋਂ ਬੱਚਿਆਂ ਨੂੰ ਚੱਕ ਕੇ ਬਾਹਰ ਭੇਜੀ ਜਾਂਦੇ ਕੈਨੇਡਾ ਵਿੱਚ। ਸਭ ਤੋਂ ਵੱਡਾ ਇੱਕ ਰੀਜ਼ਨ ਡਰੱਗ ਦਾ ਰੀਜ਼ਨ ਹੈ। ਤੁਸੀਂ ਇਹ ਦੇਖੋ, ਦੋ ਹਜ਼ਾਰ ਪੰਦਰਾਂ ਤੋਂ ਬਾਅਦ ਪੰਜਾਬ 'ਚੋਂ ਬਾੜ ਆਈ ਹੈ ਬਾਹਰ ਜਾਣ ਲਈ। ਇਹ ਇੱਕਦਮ ਲੋਕ ਪੈਨਿਕ 'ਚ ਆ ਗਏ, ਹਾਏ ਮੁੰਡਾ, ਹਾਏ ਮੁੰਡਾ, ਬਈ ਡਰੱਗ 'ਚ ਯਾਰ, ਕੁੜੀ ਡਰੱਗ 'ਚ, ਸੜਕ ਲੋਕੀ ਕਹਿੰਦੇ ਚੱਲ ਇਹਨੂੰ ਵੀਜ਼ਾ ਲਵਾਓ, ਬੈਂਡ ਦਵਾਓ, ਕੈਨੇਡਾ ਭੇਜੋ। ਆਪਣੇ ਬੱਚਿਆਂ ਨੂੰ ਡਰ ਕੇ ਭੇਜਿਆ ਉਹਨਾਂ ਨੇ। ਇਹ ਜਿੱਦਣ ਸੁਖਾਵਾਂ ਮਾਹੌਲ ਪੰਜਾਬ 'ਚ ਹੋ ਜਾਏਗਾ ਨਾ, ਡਰੱਗ ਫਰੀ ਹੋ ਜਾਏਗਾ, ਕੱਲ੍ਹ ਸੀ ਐਮ ਸਾਹਿਬ ਨੇ ਵੀ ਕਿਹਾ, ਡੀ ਜੀ ਸਾਹਿਬ ਵੀ ਅਕਸਰ ਇਹੀ ਕਹਿ ਰਹੇ ਨੇ ਕਿ ਅਸੀਂ ਜ਼ਮੀਨੀ ਪੱਧਰ ਦੇ ਉੱਤੇ ਕਰ ਰਹੇ ਹਾਂ। ਅਗਰ ਇਹ ਫਰੀ ਹੋ ਜਾਂਦਾ, ਤੁਸੀਂ ਦੇਖਿਓ ਸਾਰੇ ਨੌਜਵਾਨ ਜਿਹੜੇ ਪੰਜਾਬ ਦੇ ਗਏ ਆ ਉਹ ਪਰਤ ਕੇ ਆਉਣਗੇ। ਸਾਡੇ ਮੁੱਦੇ ਯਾਰ ਆਹ ਵਾ, ਸਾਡੇ ਮੁੱਦੇ ਮੈਂ ਸੋਚਦਾ ਪਾਣੀ ਹੈ। ਜਿਵੇਂ ਕੱਲ੍ਹ ਸੀ ਐਮ ਸਾਹਿਬ ਕਹਿ ਵੀ ਰਹੇ ਸੀ ਭਗਵੰਤ ਮਾਨ ਕਿ ਪਾਣੀ ਪੰਜਾਬ ਦਾ, ਅਸੀਂ ਇਹ ਝੋਨੇ ਦੇ ਪਿੱਛੇ ਸਾਰਾ ਪਾਣੀ ਖਰਾਬ ਕਰ ਲਿਆ ਆਪਣਾ, ਬਈ ਅਸੀਂ ਛੇ ਸੌ ਫੁੱਟ ਹੇਠਾਂ ਚਲੇ ਗਏ। ਇਹਦਾ ਪਾਣੀ ਦਾ ਕ੍ਰਾਈਸਿਸ ਕਿੱਦਾਂ ਦੂਰ ਕਰਨਾ, ਆਉਣ ਵਾਲੀ ਪੀੜ੍ਹੀ ਨੂੰ ਅਸੀਂ ਕੀ ਗਿਫਟ ਦੇ ਕੇ ਚੱਲੇ ਹਾਂ, ਇਹ ਦੱਸਣਾ ਚਾਹੀਦਾ। ਅਸੀਂ ਆਉਣ ਵਾਲੀ ਪੀੜ੍ਹੀ ਨੂੰ ਅਸੀਂ ਚਾਲੀ ਫੁੱਟ 'ਤੇ ਵਾਪਸ ਪਾਣੀ ਦੇ ਕੇ ਜਾਈਏ, ਉਹੋ ਜਿਹੇ ਉਪਰਾਲੇ ਕਰੋ, ਉਹੋ ਜਿਹੀ ਸਿਆਸਤ ਹੋਣੀ ਚਾਹੀਦੀ ਹੈ। ਬਾਕੀ ਜਿਹੜੀ ਮੇਰੀ ਆਪਣੀ ਸੋਚ ਹੈ, ਜਿਹੜੀ ਆ ਕੰਟਰਾਵਰਸੀ ਸ਼ੁਰੂ ਹੋਈ ਹੈ, ਇਹਦਾ ਪੰਜਾਬ ਦਾ ਮੁੱਦਾ ਨਹੀਂ ਹੈਗਾ।
ਅੱਛਾ ਡਾਕਟਰ ਸਾਹਿਬ, ਪੰਜਾਬ ਦਾ ਮੁੱਦਾ ਇੱਕ ਹੈ ਵੈਸੇ, ਜਿਹੜੀ ਗੱਲ ਗੱਲ ਹੋਈ ਹੈ, ਸੀਐਮ ਭਗਵੰਤ ਮਾਨ ਨੇ ਸ਼ੀਸ਼ੇ ਪਿੱਛੇ ਖੜ੍ਹ ਕੇ ਬਿਆਨ ਦਿੱਤਾ, ਉਹ 'ਚ ਵੀ ਇੱਕ ਪੰਜਾਬ ਦੀ ਗੱਲ ਹੈ, ਉਭਾਰੀ ਵੀ ਗਈ ਹੈ ਵਿਰੋਧੀ ਲੀਡਰਾਂ ਵੱਲੋਂ। ਕਹਿੰਦੇ ਕਿ ਹੁਣ ਘੱਟੋ ਘੱਟ ਸੀਐਮ ਭਗਵੰਤ ਮਾਨ ਇਹ ਗੱਲ ਤਾਂ ਮੰਨ ਸਕਦੇ ਆ ਕਿ ਉਹਨਾਂ ਦੇ ਰਾਜ ਵਿੱਚ ਪੰਜਾਬ ਦੇ ਹਾਲਾਤ ਬਦ ਨਾਲੋਂ ਬੱਤਰ ਹੋਏ ਨੇ।
ਦੇਖੋ, ਇੱਕ ਗੱਲ ਤਾਂ ਸਮਝਣੀ ਪੈਣੀ ਹੈ ਪਹਿਲਾਂ ਕਿ ਜਿੱਥੇ ਅਸੀਂ ਰਹਿੰਦੇ ਹਾਂ ਉੱਥੇ ਸਰਕਮਸਟੈਂਸਿਸ ਕੀ ਹੈ ਅਤੇ ਨਾਲ ਦਾ ਜਿਹੜਾ ਮੁਲਕ ਹੈ ਜਾਂ ਉਹਨਾਂ ਦੀਆਂ ਏਜੰਸੀਆਂ ਕਿੰਨਾ ਵਰਕ ਕਰ ਰਹੀਆਂ। ਉਹਨਾਂ ਦੀਆਂ ਏਜੰਸੀਆਂ ਨੇ ਬਹੁਤ ਪਿਛਲੇ ਸਾਲ ਪਿਛਲੇ ਸਾਲ ਅੱਜ ਤੁਹਾਨੂੰ ਮੈਂ ਹੁਣ ਦੱਸਦਾ, ਮੈਂ ਅਗਲੀ ਇੰਟਰਵਿਊ 'ਚ ਤੁਹਾਡੇ ਅੱਗੇ ਡਾਟਾ ਲੈ ਕੇ ਗੱਲ ਕਰਾਂਗਾ। ਪਿਛਲੇ ਸਾਲ ਹੈਰੋਇਨ ਦੀ ਉਹਨਾਂ ਨੇ ਬਾੜ ਲਿਆਤੀ ਸੀ। ਜਦੋਂ ਰਾਵੀ 'ਚ ਬਾੜ ਆਈ ਨਾ, ਤੁਸੀਂ ਮੰਨ ਸਕਦੇ ਹੋ ਕਿੰਨੀ ਹੈਰੋਇਨ ਆਈ, ਪੁਲਿਸ ਦੀ ਜਾਨ ਨਿਕਲ ਗਈ ਅਫਸਰਾਂ।
ਪੱਤਰਕਾਰ ਨੇ ਇਸ ਵਿਵਾਦ ਦੇ ਮੁਤੱਲਕ ਰੋਸ਼ਨੀ ਪਾਈ ਔਰ ਇਸ ਦਾ ਖੁਲਾਸਾ ਕੀਤਾ ਕਿ ਸੀਐਮ ਭਗਵੰਤ ਮਾਨ ਨੇ ਪੰਦਰਾਂ ਤਰੀਕ ਨੂੰ ਸ਼ੀਸ਼ੇ ਦੇ ਪਿੱਛੇ ਖੜ੍ਹੇ ਹੋ ਕੇ ਜਿਹੜੀ ਤਕਰੀਰ ਕੀਤੀ ਹੈ, ਅਸਲ 'ਚ ਉਹਦਾ ਵਜ੍ਹਾ ਇਹ ਸੀਗੀ ਕਿ ਸੀਐਮ ਭਗਵੰਤ ਮਾਨ ਨੂੰ ਬਹੁਤ ਜ਼ਿਆਦਾ ਸਿਕਿਉਰਿਟੀ ਥ੍ਰੈਟਸ ਨੇ, ਇਸ ਵਜ੍ਹਾ ਤੋਂ ਇਹ ਜਿਹੜਾ ਵੈ ਕੰਮ ਕੀਤਾ ਗਿਆ, ਜਦਕਿ ਇਹ ਪੰਜਾਬ ਦਾ ਮੁੱਦਾ ਨਹੀਂ ਹੈਗਾ। ਇਸ ਤੋਂ ਪਹਿਲੇ ਵੀ ਜਿਹੜੇ ਬਲੂ ਜੈਟ, ਜਿਸ ਤਰ੍ਹਾਂ ਕਿ ਉਹਨਾਂ ਨੇ ਦੱਸਿਆ, ਸਿਕਿਉਰਿਟੀ ਦਾ ਕਿਹੜਾ ਦਸਤਾ ਹੁੰਦਾ, ਖਾਸ ਦਸਤਾ ਹੁੰਦਾ ਜਿਹੜਾ ਕਿ ਸੀ ਵਜ਼ੀਰ ਆਜ਼ਮ ਤੋਂ ਬਾਅਦ ਜਿਹੜਾ ਸੀਐਮ ਹੁੰਦਾ ਵਾ ਜਾਂ ਜਿਹੜਾ ਕੋਈ ਸੀਐਮ ਨੂੰ ਮਿਲਦਾ ਹੈਗਾ ਵਾ, ਤੇ ਸੀਐਮ ਇਹ ਬਲੂ ਜੈਟ ਜਿਹੜੀ ਸਿਕਿਉਰਿਟੀ ਹੈ ਉਹ ਸੀਐਮ ਭਗਵੰਤ ਮਾਨ ਨੂੰ ਵੀ ਮਿਲੀ ਹੈ। ਇਸ ਤੋਂ ਪਹਿਲੇ ਵੀ ਇਹ ਬਹੁਤ ਸਾਰੇ ਲੋਕਾਂ ਨੂੰ ਮਿਲੀ ਸੀਗੀ, ਲੇਕਿਨ ਹੁਣ ਜਿਹੜਾ ਜ਼ਿਆਦਾ ਸਿਕਿਉਰਿਟੀ ਥ੍ਰੈਟ ਹੈ ਅੰਮ੍ਰਿਤਪਾਲ ਦੇ ਆਉਣ ਦੀ ਵਜ੍ਹਾ ਤੋਂ ਹੈਗਾ, ਕਿਉਂਕਿ ਜਦੋਂ ਅੰਮ੍ਰਿਤਪਾਲ ਦਾ ਪੰਜਾਬ 'ਚ ਆਪਰੇਸ਼ਨ ਕੀਤਾ ਗਿਆ ਸੀਗਾ ਤੇ ਉਸ ਤੋਂ ਬਾਅਦ ਸੀਐਮ ਭਗਵੰਤ ਮਾਨ ਨੂੰ ਸਿਕਿਉਰਿਟੀ ਥ੍ਰੈਟਸ ਜਿਹੜੇ ਉਹ ਵੱਧ ਗਏ ਸੀਗੇ। ਇਸ ਵਾਸਤੇ ਉਹਨਾਂ ਨੇ ਸ਼ੀਸ਼ੇ ਦੇ ਪਿੱਛੇ ਖੜਾ ਹੋ ਕੇ ਜਿਹੜਾ ਵਾ ਕੌਮ ਦੇ ਨਾਲ ਖਿਤਾਬ ਕੀਤਾ ਹੈਗਾ ਵਾ। ਪੰਜਾਬ ਦੇ ਵਿੱਚ ਆਏ ਦਿਨ ਕੋਈ ਨਾ ਕੋਈ, ਜਿਸ ਤਰ੍ਹਾਂ ਕਿ ਤੁਸੀਂ ਸਾਰੇ ਜਾਣਦੇ ਹੋ ਕਿ ਪੰਜਾਬ ਦੇ ਵਿੱਚ ਨਸ਼ਾ ਸਰੇਆਮ ਹੋ ਰਿਹਾ ਵਾ, ਹਥਿਆਰਾਂ ਦੀ ਬਹੁਤ ਜ਼ਿਆਦਾ ਸਮਗਲਿੰਗ ਹੋ ਰਹੀ ਹੈ, ਔਰ ਇਸ ਨੁਕਤੇ ਨਜ਼ਰ ਉਹਨਾਂ ਨੇ ਇਹ ਜਿਹੜਾ ਵਾ ਖਿਤਾਬ ਸ਼ੀਸ਼ੇ ਦੇ ਪਿੱਛੇ ਖੜੇ ਹੋ ਕੇ ਕੀਤਾ ਹੈ, ਜਦ ਕਿ ਉਹ ਪਹਿਲੇ ਇਸ ਤੋਂ ਪਹਿਲੇ ਉਹ ਆਪ ਹੀ ਬੜ੍ਹਕਾਂ ਮਾਰਦੇ ਹੁੰਦੇ ਸੀ ਔਰ ਦੂਸਰਿਆਂ ਦੇ ਉੱਤੇ ਇਸ ਦੇ ਲਿਹਾਜ਼ ਨਾਲ ਟਿੱਪਣੀਆਂ ਕਰਦੇ ਹੁੰਦੇ ਸੀ, ਜਦ ਕਿ ਹੁਣ ਆਪਣੇ ਤੇ ਵਕਤ ਆਇਆ ਤੇ ਉਹਨਾਂ ਨੂੰ ਇਹ ਸਾਰੇ ਕੰਮ ਕਰਨੇ ਪੈ ਰਹੇ ਹੈਗੇ ਆ। ਵੀਰੋ, ਤੁਹਾਡਾ ਇਸ ਦੇ ਬਾਰੇ ਕੀ ਖਿਆਲ ਹੈਗਾ ਵੈ ਕਿ ਕੀ ਆਇਆ ਸੀਐਮ ਭਗਵੰਤ ਮਾਨ ਡਰ ਗਿਆ ਹੈ ਜਾਂ ਪਿੱਛੇ ਹਟ ਗਿਆ ਹੈ? ਕਮੈਂਟਾਂ ਵਿੱਚ ਲਾਜ਼ਮੀ ਦੱਸਿਓ। ਰੱਖਿਓ ਆਪਣਾ ਢੇਰ ਸਾਰਾ ਖਿਆਲ, ਮਿਲਾਂਗੇ ਅਗਲੀ ਵੀਡੀਓ ਦੇ ਨਾਲ। ਅੱਲਾ ਹਾਫਿਜ਼।